ਤਾਂ ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਲੋਕ ਇਸ ਵੇਲੇ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਨੇ। ਤਾਂ ਰਾਤ ਨੂੰ ਲੋਕਾਂ ਦੇ ਘਰ ਦੇ ਵਿੱਚ ਮਿਸਾਈਲ ਦੇ ਟੁਕੜੇ ਡਿੱਗੇ ਨੇ ਤੇ ਅਸਮਾਨ ਦੇ ਵਿੱਚ ਮਿਸਾਈਲ ਨੁਮਾ ਚੀਜ਼ ਵੀ ਵਿਖਾਈ ਦਿੱਤੀ ਹੈ, ਜਿਸ ਦੇ ਨਾਲ ਲੋਕ ਕਾਫੀ ਡਰੇ ਹੋਏ ਨੇ। ਤਾਂ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਜੋ ਪਹਿਲਗਾਮ ਦੇ ਵਿੱਚ ਅੱਤੰਕਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਫੌਜ ਦੇ ਵੱਲੋਂ ਉਸ ਦਾ ਬਦਲਾ ਲਿਆ ਗਿਆ। ਹਾਲਾਂਕਿ ਬੀਤੇ ਕੱਲ ਜਿੱਥੇ ਆਪਰੇਸ਼ਨ ਸਿੰਦੂਰ ਕਾਫੀ ਚਰਚਾਵਾਂ ਦੇ ਵਿੱਚ ਰਿਹਾ ਤੇ ਇਸੇ ਦਰਮਿਆਨ ਅੰਮ੍ਰਿਤਸਰ ਦੇ ਜੇਠੂਵਾਲ ਦੀ ਗਰਾਊਂਡ ਹੈ, ਜਿੱਥੇ ਘਰਾਂ ਦੇ ਵਿੱਚੋਂ ਮਿਸਾਈਲ ਨੁਮਾ ਚੀਜ਼ ਦੇ ਟੁਕੜੇ ਮਿਲੇ ਨੇ। ਤਾਂ ਲੋਕਾਂ ਦੇ ਵਿੱਚ ਇਸ ਵੇਲੇ ਡਰ ਤੇ ਸਹਿਮ ਦਾ ਮਾਹੌਲ ਹੈ, ਕਿਉਂਕਿ ਦੋਵਾਂ ਦੇਸ਼ਾਂ ਦੇ ਵਿਚਾਲੇ ਜਿਹੜੇ ਜੰਗ ਵਰਗੇ ਹਾਲਾਤ ਨੇ ਉਹ ਬਣੇ ਹੋਏ ਨੇ। ਤਾਂ ਲੋਕ ਕਿਤੇ ਨਾ ਕਿਤੇ ਇਸ ਵੇਲੇ ਸਹਿਮੇ ਹੋਏ ਨੇ। ਹਾਲਾਂਕਿ ਸਿਰਫ ਅੰਮ੍ਰਿਤਸਰ ਹੀ ਨਹੀਂ, ਹੋਰ ਵੀ ਕਈ ਥਾਵਾਂ ਤੋਂ ਜਿਹੜੇ ਬਾਰਡਰ ਦੇ ਨਾਲ ਲੱਗਦੇ ਇਲਾਕੇ ਨੇ, ਉੱਥੋਂ ਅਜਿਹੀਆਂ ਬੰਬਨੁਮਾ ਚੀਜ਼ਾਂ, ਮਸ਼ੀਨਰੀ ਦੇ ਟੁਕੜੇ ਮਿਲੇ ਨੇ। ਤੇ ਹੁਣ ਅੰਮ੍ਰਿਤਸਰ ਦੇ ਵਿੱਚ ਇਹ ਮਿਸਾਈਲ ਨੁਮਾ ਚੀਜ਼ ਮਿਲਦੀ ਹੈ ਤੇ ਘਰਾਂ ਦੇ ਵਿੱਚੋਂ ਮਿਸਾਈਲ ਨੁਮਾ ਚੀਜ਼ ਦੇ ਟੁਕੜੇ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਲੋਕ ਕਾਫੀ ਡਰੇ ਤੇ ਘਬਰਾਏ ਹੋਏ ਨੇ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ, ਆਰਮੀ ਮੌਕੇ ਤੇ ਪਹੁੰਚ ਗਈ ਹੈ ਤੇ ਜਾਂਚ ਕੀਤੀ ਜਾ ਰਹੀ ਹੈ, ਪਰ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਡਰ ਤੇ ਸਹਿਮ ਦਾ ਮਾਹੌਲ ਨਾ ਬਣਾਇਆ ਜਾਵੇ, ਸਥਿਤੀ ਜਿਹੜੀ ਹੈ ਉਹ ਅੰਡਰ ਕੰਟਰੋਲ ਹੈ। ਪਰ ਕਿਤੇ ਨਾ ਕਿਤੇ ਇਸ ਵੇਲੇ ਜਿੱਥੇ ਜਿਹੜਾ ਪਾਕਿਸਤਾਨ ਤੇ ਹਮਲਾ ਹੁੰਦਾ, ਅੱਤਵਾਦੀ ਠਿਕਾਣੇ 9 ਦੇ ਕਰੀਬ ਜਿਹੜੇ ਨੇ ਉੱਥੋਂ ਨਸ਼ਟ ਕਰ ਦਿੱਤੇ ਜਾਂਦੇ ਨੇ, ਤਾਂ ਪਾਕਿਸਤਾਨ ਵੀ ਇਸ ਵੇਲੇ ਬੌਖਲਾਇਆ ਹੋਇਆ ਹੈ ਤੇ ਭਾਰਤੀ ਫੌਜ ਪਰ ਸਰਹੱਦਾਂ ਤੇ ਤੈਨਾਤ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਭਾਰਤੀ ਫੌਜ ਪੂਰੇ ਤਰੀਕੇ ਦੇ ਨਾਲ ਤਿਆਰ ਹੈ ਪਾਕਿਸਤਾਨ ਦੀ ਹਰ ਇੱਕ ਹਰਕਤ ਦਾ ਜਵਾਬ ਦੇਣ ਦੇ ਲਈ।
ਲਿਆ। ਆਹੋ, ਮੈਂ ਇਹੋ ਇਕੱਠਾ ਕੀਤਾ ਹਾਂ। ਆ ਕੋਈ GPS system ਜਿਹਾ ਲੱਗਣ ਡਿਆ ਹੈਗਾ, ਇਹ ਵੀ ਬੰਬ ਦਾ ਹੀ ਆ। ਲਿਆ। ਆਹੋ, ਮੈਂ ਇਹੋ ਇਕੱਠਾ ਕੀਤਾ ਹਾਂ। ਆ ਕੋਈ GPS system ਜਿਹਾ ਲੱਗਣ ਡਿਆ ਹੈਗਾ, ਇਹ ਵੀ ਬੰਬ ਦਾ ਹੀ ਆ। ਲਿਆ। ਆਹੋ, ਮੈਂ ਇਹੋ ਇਕੱਠਾ ਕੀਤਾ ਹਾਂ। ਆ ਕੋਈ GPS system ਜਿਹਾ ਲੱਗਣ ਡਿਆ ਹੈਗਾ, ਇਹ ਵੀ ਬੰਬ ਦਾ ਹੀ ਆ। ਲਿਆ। ਆਹੋ, ਮੈਂ ਇਹੋ ਇਕੱਠਾ ਕੀਤਾ ਹਾਂ। ਆ ਕੋਈ GPS system ਜਿਹਾ ਲੱਗਣ ਡਿਆ ਹੈਗਾ, ਇਹ ਵੀ ਬੰਬ ਦਾ ਹੀ ਆ।